ਸਰ, ਮੇਰਾ ਨਾਮ ਮਸਕੀਨ ਅਲੀ।
ਕੀ ਗੱਲ ਹੋਈ ਹੈ?
ਪਿੰਡ ਬਮਿਆਲ ਤੋਂ ਤੇ ਜਨਿਆਲ ਪਿੰਡ ਭਖੜੀ ਦੇ ਵਿੱਚ ਸਾਹਮਣੇ ਦਰਿਆ ਦੇ ਵਿੱਚ ਕ੍ਰੈਸ਼ਰ ਦੇ ਲਾਗੇ ਇੱਥੇ ਇੱਕ ਕੋਈ ਗੁੱਜਰ ਕਮਿਊਨਿਟੀ ਦਾ ਬੰਦਾ ਮੁੰਡਾ ਸੀ ਇੱਥੋਂ ਕੋਲੀਆਂ ਦਾ, ਤੇ ਉਹ ਆ ਰਿਹਾ ਸੀ ਕਿਤੇ ਡੰਗਰ ਲੈ ਕੇ। ਜਦੋਂ 1 ਘੰਟੇ ਬਾਅਦ ਮੈਨੂੰ ਫੋਨ ਕੀਤਾ ਜਿੱਥੇ ਇੱਦਾਂ ਘਟਨਾ ਹੋਈ ਹੈ, ਮੈਂ ਆਇਆ, ਮੈਂ ਆ ਕੇ ਵੈਰੀਫਾਈ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ, ਜਿਹੜੇ ਲਾਗੇ ਗੁਆਂਢੀ ਗੁੱਜਰ ਹੈ, ਉਹਨਾਂ ਦਾ ਕਹਿਣਾ ਹੈ ਵੀ ਪੁਲਿਸ ਨੇ ਉਹਦੇ ਮਗਰ ਖੱਬ ਲਾਈ ਹੈ ਤੇ ਪੁਲਿਸ ਨੇ ਖੱਬ ਲਾਈ ਹੈ ਤੇ ਉਹਨੇ ਡਰਦੇ ਨੇ ਦਰਿਆ 'ਚ ਛਾਲ ਮਾਰ ਦਿੱਤੀ ਹੈ ਤੇ ਮਗਰੋਂ ਪੱਥਰ ਪੁੱਥਰ ਮਾਰੇ ਹੈ। ਮਗਰ ਸਰ, ਇਹ ਹੁਣ ਪੁਲਿਸ ਦੀ ਇਨਕੁਆਇਰੀ ਤੇ ਹੈ, ਪੁਲਿਸ ਵੈਰੀਫਾਈ ਕਰੇਗੀ ਸੱਚ ਕੀ ਹੈ ਤੇ ਝੂਠ ਕੀ ਹੈ। ਤੇ ਸਾਨੂੰ ਉਮੀਦ ਹੈ ਸਰਕਾਰ ਤੇ ਆਪਣੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਵੀ ਇਹ ਉਮੀਦ ਰੱਖਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ ਹੈ। ਜਿਹੜੀ ਪਾਸੇ ਵੀ ਕੋਈ ਗਲਤੀ ਹੋਈ ਦੀ ਹੈ, ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਸਰ, ਗੱਲ ਕੋਈ 1 ਵਜੇ ਦੀ ਕਰਨਾ ਸਰ, ਅਸੀਂ ਘਰ ਬੈਠੇ ਸੀ ਤੇ ਫੋਨ ਆਇਆ ਮੁੰਡੇ ਦਾ ਵੀ ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਮੁੰਡਾ ਡੁੱਬ ਗਿਆ। ਤੇ ਇੱਥੇ ਆ ਕੇ ਦੇਖਿਆ ਸਰ, ਜਿਸ ਟਾਈਮ ਅਸੀਂ ਪਹੁੰਚੇ ਸਰ, ਉਹ ਕਾਫੀ ਲੋਕ ਇਕੱਠੇ ਹੋ ਗਏ ਦੇ ਸੀ। ਤੇ ਸਰ, ਜਾਣਕਾਰੀ ਇਹ ਮਿਲਦੀ ਪਈ ਹੈ ਕਿ ਦੋ ਬੰਦੇ ਆਂਦੇ ਸੀ ਮੋਟਰਸਾਈਕਲ ਤੇ, ਪੰਜਾਬ ਪੁਲਿਸ। ਮੁੰਡਾ ਸਰ ਪਸ਼ੂ ਲੱਦੇ ਦੇ ਸੀ ਆਪਣੇ ਮਹਿੰਦਰਾ ਗੱਡੀ ਤੇ ਲੋਡ ਕੀਤੇ ਉਹਨੇ। ਜਿਸ ਟਾਈਮ ਸਰ ਪੁਲਿਸ ਨੂੰ ਵੇਖਿਆ ਉਹਨੇ ਤੇ ਉਹਨੇ ਛਾਲ ਮਾਰੀ ਤੇ ਦਰਿਆ ਨੂੰ ਭੱਜਿਆ ਫਿਰ। ਮਗਰ ਸਰ ਪੁਲਿਸ ਆ ਰਹੀ ਇੱਥੇ ਮੌਕੇ ਤੇ। ਸਰ, ਕੁੜੀਆਂ ਸਾਡੀਆਂ ਦੋ ਸ਼ਹਾਦਤੀਆਂ ਨੇ ਜਿਹੜੀਆਂ ਕਹਿੰਦੇ ਨੇ ਕਿ ਪਿੱਛੋਂ ਪੁਲਿਸ ਨੇ ਪੱਥਰ ਮਾਰਿਆ। ਇੱਕ ਵਾਰੀ ਮੁੰਡੇ ਨੇ ਇਸ ਤਰ੍ਹਾਂ ਕੀਤਾ ਹਾਏ, ਬਾਅਦ ਵਿੱਚ ਮੁੰਡਾ ਅਜੇ ਤੱਕ 3 ਘੰਟੇ ਹੋ ਗਏ, ਨਾ ਕੋਈ ਟੀਮ ਆਈ ਹੈ, ਨਾ ਐਸਐਚਓ ਸਾਹਿਬ ਹੁਣ ਪਹੁੰਚੇ ਨੇ ਅਜੇ ਮੌਕੇ ਤੇ। ਤੇ ਜਨਾਬ ਦਾ ਸ਼ੁਕਰੀਆ ਅਦਾ ਕਰਨੇ ਕਿ ਚਲੋ ਸਾਡੀ ਆਵਾਜ਼ ਨੂੰ ਇਸ ਵੇਲੇ ਸੁਣਨ ਵਾਸਤੇ ਆਏ ਤੁਸੀਂ।
ਉਹ ਵੀ ਫੋਨ ਕਰਕੇ।
ਤੇ ਬਾਕੀ ਸਰ, ਪੰਜਾਬ ਪੁਲਿਸ ਜਿਹੜੀ ਹੈ ਹਫਤਾ ਲੈ ਰਹੀ ਹੈ। 2 ਦਿਨ ਪਹਿਲਾਂ ਵੀ ਮੁੰਡੇ ਸਾਡੇ ਕੋਲੋਂ ਸਰ, ਹੁਣ ਪਿੱਛੇ ਕਹਿ ਰਹੇ ਮੁੰਡਾ 15,000 ਰੁਪਏ ਲਿਆ ਇਹਨਾਂ ਨੇ, ਹਫਤੇ ਲਾਏ ਹੋਏ, ਤਾਂ ਕਰਕੇ ਇਹ ਕੰਮ ਹੋ ਰਿਹਾ। ਤੁਸੀਂ ਕੋਟ ਪੁੰਨੂ ਚੌਕੀ ਤੋਂ ਪਤਾ ਕਰੋ ਔਰ ਕਿਸੇ ਤੋਂ ਕਿ ਕੋਈ ਗੱਡੀ ਜਾ ਰਹੀ ਹੈ ਡੰਗਰ ਵਾਲੀ ਜਾਂ ਕੋਈ, ਇਹ ਨਾਲ ਹੋ ਕੇ ਤਸਕਰੀ ਕਰਾ ਰਹੇ ਹੈ। ਇਹਦੇ ਕਾਰਨ ਸਰ ਅੱਜ ਮੁੰਡਾ ਵੀ ਜਿਹੜਾ ਇੱਥੇ ਜਾਨ ਆਪਣੀ ਲੈ ਕੇ ਬਹਿ ਗਿਆ।
ਮੇਰਾ ਪਟਵਾਰੀ ਫਤਿਹ ਸਿੰਘ।
ਕੀ ਗੱਲਬਾਤ ਸੀਗੀ, ਤੁਸੀਂ ਡੈੱਡ ਬੋਡੀ?
ਇਹ ਕੱਲ੍ਹ ਕੋਲੀਆਂ ਦਾ ਮੁੰਡਾ ਹੈ ਕੋਈ ਸ਼ਰੀਫ ਦੀਨ, ਤੇ ਉਹ ਕੱਲ੍ਹ 12 ਕੁ ਵਜੇ ਲਗਭਗ ਇੱਥੋਂ ਖਬਰ ਮਿਲੀ ਸੀ ਕਿ ਉਹ ਉੱਥੇ ਦਰਿਆ ਦੇ ਵਿੱਚ ਇਹਦਾ ਰੁੜ੍ਹ ਗਿਆ। ਤੇ ਅਸੀਂ ਕੱਲ੍ਹ ਵੀ ਆਏ ਸੀ, ਮੇਰੀ ਡਿਊਟੀ ਧਾਰ ਕਲਾਂ ਸੀ ਤੇ ਮੈਂ ਕੱਲ੍ਹ ਸ਼ਾਮੀ ਉੱਥੇ ਹੀ ਸੀਗਾ, ਧਾਰ ਹੀ ਸੀਗਾ, ਤੇ ਮੈਨੂੰ ਸ਼ਾਮੀ ਕੋਈ 6 ਕੁ ਵਜੇ, 5:45 ਵਜੇ ਫੋਨ ਆਇਆ ਸੀਗਾ ਕਿ ਇੱਦਾਂ ਦਾ ਇੰਸੀਡੈਂਟ ਹੋਇਆ। ਤੇ ਕੱਲ੍ਹ ਅਸੀਂ ਆਏ ਸੀ ਰਾਤੀ, ਪਰ ਸਾਨੂੰ ਹਨੇਰਾ ਹੋ ਗਿਆ ਸੀਗਾ, ਅਸੀਂ 7 ਕੁ ਵਜੇ ਪਹੁੰਚੇ ਸੀਗੇ, ਫਿਰ ਅਸੀਂ ਵਾਪਸ ਚਲੇ ਗਏ। ਤੇ ਅੱਜ ਫਿਰ ਅਸੀਂ ਆਏ ਸੀਗੇ, ਮੇਰੇ ਨਾਲ ਪਟਵਾਰੀ ਅਦਿੱਤਿਆ ਸੀਗਾ ਜਿਹੜਾ ਇੱਥੇ ਬਮਿਆਲ ਹੀ ਲੱਗਿਆ ਹੋਇਆ। ਤੇ ਅਸੀਂ ਆ ਕੇ ਤੇ ਫਿਰ ਪਾਣੀ ਕੋਈ ਜ਼ਿਆਦਾ ਨਹੀਂ ਸੀ, 7, 7.5 ਫੁੱਟ ਪਾਣੀ ਸੀਗਾ। ਤੇ ਫਿਰ ਅਸੀਂ ਤਾਂ ਇੱਕ ਦੋ ਜਾਣੇ ਸੀਗੇ, ਪਰ ਮੈਂ ਬਾਕੀਆਂ ਨੂੰ ਹਿੰਮਤ ਦਿੱਤੀ ਮੁੰਡਿਆਂ ਨੂੰ ਕਿ ਜਿਹੜੇ ਤੈਰਨ ਵਾਲੇ ਆ ਮੇਰੇ ਨਾਲ ਆਓ। ਤੇ ਫਿਰ ਰੱਸਾ ਫੜ ਕੇ ਇੱਕ ਲਾਈਨ ਬਣਾਈ ਤੇ ਲਾਈਨ ਬਣਾ ਕੇ ਅਸੀਂ ਜਿਹੜੀ ਡੈੱਡ ਬੋਡੀ ਹੁਣ ਰਿਕਵਰ ਕੀਤੀ ਹੈ।
ਡੈੱਡ ਬੋਡੀ ਵੇਖੀ ਹੋਏਗੀ ਤੁਸੀਂ, ਸੱਟਾਂ ਸੁੱਟਾਂ ਵੀ ਹੈਗੀਆਂ ਕਿਸੇ ਤਰ੍ਹਾਂ ਦੀ?
ਨਹੀਂ, ਸੱਟਾਂ ਤਾਂ ਨਹੀਂ ਹੈ, ਤਾਂ ਹੁਣ ਪੋਸਟਮਾਰਟਮ ਤੋਂ ਹੀ ਪਤਾ ਲੱਗ ਸਕਦਾ।
ਇਹਦੇ ਵਿੱਚ ਜੀ ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦੇ ਜਿਹੜੇ ਇੱਕ ਨੌਜਵਾਨ ਦੀ ਕੱਲ੍ਹ ਇੱਥੇ ਡਰਾਊਨਿੰਗ ਦੇ ਕਾਰਨ ਜਿਹੜੀ ਹੈ ਡੈਥ ਹੋਈ ਸੀ। ਅੱਜ ਜਿਹੜੀ ਦੁਪਹਿਰੇ ਉਹ ਪ੍ਰਸ਼ਾਸਨ ਨੇ ਗੋਤਾਖੋਰ ਵੀ ਲਗਾ ਕੇ ਜਿਹੜੀ ਬਾਡੀ ਆ ਉਹ ਰਿਕਵਰ ਕਰ ਲਈ ਹੈ।
ਤੇ ਜਿਹੜੇ ਇੱਥੇ ਇਕੱਤਰ ਹੋਏ ਸੀ ਇਹਨਾਂ ਦੀ ਬਰਾਦਰੀ ਦੇ ਵੀ ਔਰ ਅਦਰਵਾਈਜ਼ ਪਰਿਵਾਰ ਦੇ ਵੀ, ਉਹਨਾਂ ਵੱਲੋਂ ਕੁਝ ਪੁਲਿਸ ਦੇ ਨਾਲ ਸ਼ੱਕ ਸ਼ੁਬੇ ਸੀਗੇ। ਉਹਦੇ ਸੰਬੰਧੀ ਉਹਨਾਂ ਨੇ ਜਿਹੜੀ ਦਰਖਾਸਤ ਹੈ ਉਹ ਜਿਹੜੀ ਹੈ ਐਸਐਸਪੀ ਸਾਹਿਬ ਨੂੰ ਇੱਕ ਲਿਖ ਕੇ ਜਿਹੜੀ ਹੈ ਇਹਨਾਂ ਰਾਹੀਂ ਦੇ ਦਿੱਤੀ ਹੈ। ਐਸਪੀ ਸਾਹਿਬ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਉਹ ਦਰਖਾਸਤ ਲੈ ਲਈ ਹੈ ਔਰ ਹੁਣ ਜਿਹੜੇ ਹੈ ਹੁਣ ਸਾਰੇ ਐਗਰੀ ਕਰ ਗਏ ਆ ਔਰ ਬਾਡੀ ਨੂੰ ਜਿਹੜਾ ਪੋਸਟਮਾਰਟਮ ਵਾਸਤੇ, ਤਾਂ ਕਿ ਕਾਜ਼ ਆਫ ਡੈਥ ਜਿਹੜਾ ਉਹ ਐਸਟੈਬਲਿਸ਼ ਕੀਤਾ ਜਾ ਸਕੇ, ਉਹ ਪੋਸਟਮਾਰਟਮ ਵਾਸਤੇ ਸਿਵਲ ਹਸਪੀਟਲ ਪਠਾਨਕੋਟ ਲਿਜਾਇਆ ਜਾ ਰਿਹਾ।
ਇਨਸਾਫ ਦੀ ਮੰਗ ਕਰ ਰਹੇ ਨੇ ਲੋਕ।
ਜੀ, ਇਹਨਾਂ ਦੀ ਜਿਹੜੀ ਦਰਖਾਸਤ ਹੈ ਉਹ ਲੈ ਲਈ ਹੈ, that is subject to investigation, ਤੇ ਜੋ ਵੀ ਅਗਰ ਕਿਸੇ ਦੀ ਵੀ ਊਣਤਾਈ ਪਾਈ ਜਾਂਦੀ ਹੈ ਵਾਟਐਵਰ, ਤਾਂ ਉਹਦੇ ਤੇ ਢੁਕਵਾਂ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ।
ਨਹੀਂ ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਆਪਣੇ ਚੌਂਕੀ ਇੰਚਾਰਜ ਨੇ ਵਿਜੇ ਕੁਮਾਰ ਬਮਿਆਲ, ਉਹ ਕੋਈ ਉਹਨਾਂ ਨਾਕਾ ਲਾਇਆ ਸੀਗਾ ਤੇ ਜਿਹੜੀ ਨਾਕੇ ਤੋਂ ਉਹਨਾਂ ਨੂੰ ਲੱਗਾ ਵੀ ਗੱਡੀ ਜਿਹੜੀ ਆ ਉਹ ਤੋੜ ਕੇ ਭੱਜ ਗਈ। ਜਦੋਂ ਉਹਨਾਂ ਨੇ ਪਿੱਛਾ ਕੀਤਾ, ਉਹ ਜਦੋਂ ਇੱਥੇ ਆਏ ਨੇ ਉਹ ਇਸ ਏਰੀਏ ਦੇ ਵਿੱਚ ਜਿਹੜਾ ਵੀ ਇਹ ਪਿੰਡ ਹੈਗਾ ਦਰਿਆ ਦੇ ਲਾਗੇ ਪੈਂਦਾ ਪਖੜੀ, ਉੱਥੇ ਆ ਕੇ ਉਹ ਬੰਦਿਆਂ ਨੇ ਗੱਡੀ ਜਿਹੜੀ ਰੋਕ ਦਿੱਤੀ ਹੈ। ਉਹਦੇ 'ਚ ਦੋ ਜਣੇ ਸੀਗੇ, ਦੋਵੇਂ ਜਿਹੜੇ ਗੱਡੀ ਦੇ ਵਿੱਚੋਂ ਛਾਲ ਮਾਰ ਕੇ ਭੱਜ ਗਏ ਨੇ। ਗੱਡੀ ਰੋਕ ਦਿੱਤੀ, ਜੋ ਗੱਡੀ ਚੈੱਕ ਕੀਤੀ ਗਈ ਹੈ ਉਹਦੇ ਵਿੱਚ ਉਹ ਸੀਗੇ ਪਸ਼ੂ ਲੱਦੇ ਦੇ ਸੀਗੇ। ਇਨ ਦਾ ਮੇਨ ਉਹ ਆਪਣੀ ਕਾਰਵਾਈ ਕਰਨ ਲੱਗ ਪਏ ਨੇ ਤੇ ਹੁਣ ਉਸ ਤੋਂ ਬਾਅਦ ਪਤਾ ਲੱਗਦਾ ਕਿ ਇਹਨਾਂ ਵਿੱਚੋਂ ਇੱਕ ਬੰਦਾ ਜਿਹੜਾ ਉਹ ਦਰਿਆ ਵਾਲੀ ਸਾਈਡ ਨੂੰ ਭੱਜ ਗਿਆ, ਜਿਹੜਾ ਕਿ ਕਹਿ ਰਹੇ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਦਰਿਆ ਦੇ ਵਿੱਚ ਕਿਤੇ ਪਾਣੀ ਜ਼ਿਆਦਾ ਹੋਣ ਕਰਕੇ ਬਾਹਰ ਨਹੀਂ ਆਇਆ। ਸੋ ਉਸੇ ਵਾਸਤੇ ਹੁਣ ਸਾਡੀ ਐਨਡੀਆਰਐਫ ਦੀ ਟੀਮ ਜਿਹੜੀ ਹੈ ਮਾਨਯੋਗ ਐਸਐਸਪੀ ਸਾਹਿਬ ਨੇ ਭੇਜੀ ਹੈ। ਤੋ ਹੁਣ ਉਸ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਇਹਨਾਂ ਦਾ ਆਰੋਪ ਹੈ ਕਿ ਪੱਥਰ ਪੁੱਥਰ ਮਾਰੇ ਨੇ ਕੋਈ, ਉਹਦੇ ਕਰਕੇ ਮਰਿਆ, ਕੋਈ ਇਦਾਂ ਦੀ ਹੈ ਗੱਲਬਾਤ?
ਨਹੀਂ, ਇਹੋ ਜਿਹੀ ਨਹੀਂ, ਇਨਵੈਸਟੀਗੇਸ਼ਨ ਦਾ ਮਸਲਾ, ਕੋਈ ਇਹੋ ਜਿਹਾ ਰੌਲਾ ਨਹੀਂ ਹੈਗਾ। ਬਾਕੀ ਆਪਾਂ ਚੈੱਕ ਕਰ ਲੈਂਦੇ ਹਾਂ। ਹਾਂ, ਕੀਤੀ ਹੈਗੀਆਂ ਦੋ ਆਪਾਂ, ਉਹ ਤੁਹਾਨੂੰ ਦੱਸ ਦਿੰਦੇ ਹਾਂ ਆਪਾਂ, ਵਕਤ ਤੁਹਾਨੂੰ ਦੱਸ ਦਿੰਦੇ ਹਾਂ।